ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਊਥ ਕੋਰੀਆ ਦੇ ਆਪਣੇ ਦੌਰੇ ਦੌਰਾਨ ਦਾਇਵੋ ਇੰਜੀਨੀਅਰਿੰਗ ਐਂਡ ਕੰਸਟਰਕਸ਼ਨ ਕੰਪਨੀ ਦੇ ਚੇਅਰਮੈਨ ਨਾਲ ਕੀਤੀ ਗਈ ਮੁਲਾਕਾਤ ਤੇ ਇਸ ਨਾਲ ਹੀ ਟੈਕਨੋ ਵੈਲੀ ਦਾ ਵੀ ਕੀਤਾ ਗਿਆ ਦੌਰਾ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕਰਨ ਦਾ ਕੀਤਾ ਗਿਆ ਦਾਅਵਾ। ਕਿਹਾ ਕਿ ਪਾਰਟੀ ਵਿਕਾਸ ਦੇ ਨਾਮ ਤੇ ਕਰੇਗੀ ਜਿੱਤ ਹਾਸਲ।
ਉਹਦੇ ਕਰਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਹੰਗਾਰਾ ਜਿਹੜਾ ਮਿਲ ਰਿਹਾ, ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਔਰ ਵੱਡੀ ਅਸੀਂ ਜਿੱਤ ਪ੍ਰਾਪਤ ਜਿਹੜੀ ਕਰਾਂਗੇ, ਵੱਡੇ ਲੈਵਲ ਦੇ ਉੱਤੇ ਜਿੱਤਾਂਗੇ, ਪਰ ਜਿੱਤਾਂਗੇ ਵਿਕਾਸ ਦੇ ਸਿਰ ਤੇ। ਕੋਈ ਧੱਕਾ ਨਹੀਂ, ਕੋਈ ਗੁੰਡਾਗਰਦੀ ਨਹੀਂ, ਕੁਛ ਨਹੀਂ। ਅਸੀਂ ਜਿਹੜਾ ਵਿਕਾਸ ਕੀਤਾ, ਉਹ ਵਿਕਾਸ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਲੈ ਕੇ ਵੀ ਗਏ ਹਾਂ, ਪਿੰਡਾਂ ਦੇ ਲੋਕਾਂ ਨੂੰ ਪਤਾ। ਇਸ ਕਰਕੇ ਸਾਡੀ ਪਾਰਟੀ ਜਿਹੜੀ ਆ ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਜਿੱਤੂਗੀ ਔਰ ਬਹੁਤ ਲੀਡ ਨਾਲ ਜਿੱਤੂਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪਿੰਡਾਂ ਦੇ ਵਿਕਾਸ ਵਾਸਤੇ, ਪਿੰਡਾਂ ਦੀਆਂ ਲਿੰਕ ਰੋਡਾਂ ਵਾਸਤੇ, ਪਿੰਡਾਂ ਦੀਆਂ ਡਿਸਪੈਂਸਰੀਆਂ ਵਾਸਤੇ, ਪਿੰਡਾਂ ਦੇ ਸਕੂਲਾਂ ਵਾਸਤੇ, ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ ਨੌਕਰੀ ਦੇਣ ਵਾਸਤੇ ਜੋ ਉਪਰਾਲੇ ਕੀਤੇ ਆ, ਉਹ ਤੁਹਾਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟ ਜਿਹੜੇ ਦੱਸਣਗੇ। ਮੈਂ ਬਸ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਅਸੀਂ ਵਿਕਾਸ ਦੇ ਉੱਤੇ ਇਲੈਕਸ਼ਨ ਲੜੇ, ਵਿਕਾਸ ਵਾਸਤੇ, ਵਿਕਾਸ ਦੇ ਨਾਅਰੇ ਤੇ ਇਲੈਕਸ਼ਨ ਲੜੇ ਆ ਤੇ ਵਿਕਾਸ ਜਿਹੜਾ ਕੀਤਾ ਉਹ ਲੋਕਾਂ ਨੂੰ ਦੱਸ ਰਹੇ ਆ ਤੇ ਇਹਦਾ ਰਿਸਪੌਂਸ 14 ਤਰੀਕ ਨੂੰ ਲੋਕ ਬਹੁਤ ਵੱਡੀ ਪੱਧਰ ਤੇ ਦੇਣ ਜਾ ਰਹੇ ਆ। ਸਾਡੇ ਪੂਰੇ ਪੰਜਾਬ ਦੇ ਵਿੱਚ ਐਮਐਲਏ, ਮੰਤਰੀ ਸਾਹਿਬਾਨ, ਜਿਹੜੇ ਹਲਕਾ ਇੰਚਾਰਜ, ਜਿਹੜੇ ਕੰਪੇਨ ਕਰ ਰਹੇ, ਸਾਰਿਆਂ ਦੀਆਂ ਰਿਪੋਰਟਾਂ ਕਿ ਬਹੁਤ ਵਧੀਆ ਜਿਹੜਾ ਮਤਲਬ ਪਿੰਡਾਂ ਦੇ ਲੋਕ ਪਿਆਰ ਕਰ ਰਹੇ ਆ, ਬਹੁਤ ਵਧੀਆ ਜਿਹੜੇ ਕੰਮ ਕੀਤੇ ਸੀ ਉਹਦੇ ਰਿਜ਼ਲਟ ਆਉਣੇ ਜਿਹੜੇ ਸ਼ੁਰੂ ਹੋ ਗਏ ਆ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਨਵਜੋਤ ਕੌਰ ਸਿੱਧੂ ਦੇ 500 ਕਰੋੜ ਵਾਲੇ ਬਿਆਨ ਤੇ ਕੀਤੀ ਗਈ ਟਿੱਪਣੀ। ਕਿਹਾ ਕਿ ਸਿੱਧੂ ਪਰਿਵਾਰ ਦੇ ਕੋਲ ਹੈ ਭਾਜਪਾ ਤੇ ਕਾਂਗਰਸ ਪਾਰਟੀਆਂ ਦਾ ਵੱਡਾ ਤਜਰਬਾ।
ਜਿਨ੍ਹਾਂ ਲੋਕਾਂ ਨੇ ਪਿਛਲੇ 25 ਸਾਲ ਰਾਜ ਕੀਤਾ, ਜੇ ਮੈਂ ਗੱਲ ਕਰਾਂ 1997 ਤੋਂ ਲੈ ਕੇ 2022 ਤੱਕ, ਉਹਨਾਂ ਪਾਰਟੀਆਂ ਦੇ ਕਿਰਦਾਰ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਕੀ ਬਿਆਨ ਕਰਦੇ ਨੇ, ਸਾਰੇ ਪੰਜਾਬ ਦੇ ਸਾਹਮਣੇ ਆ। ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀ ਦਲ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ। ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ, ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ, ਮੁੱਖ ਮੰਤਰੀ ਦੇ ਅਹੁਦੇ ਸੀਐਮ ਔਨ ਸੇਲ, ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ, ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ। ਨਵਜੋਤ ਕੌਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ, 350 ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ। ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ, it means ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ ਅਕਾਲੀ ਦਲ ਬੀਜੇਪੀ ਦਾ, ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਰੁਪਏ ਜਿਹੜੇ ਦੇਗੇ ਉਹ ਖਰਚ ਕੀਤੇ ਹੋਣਗੇ।
ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਨਵਜੋਤ ਕੌਰ ਸਿੱਧੂ ਦੇ ਬਿਆਨ ਤੇ ਕੀਤੀ ਟਿੱਪਣੀ, ਕਿਹਾ ਕਿ ਨਵਜੋਤ ਸਿੱਧੂ ਇਹ ਦੱਸਣ ਕਿ ਉਹਨਾਂ ਨੇ ਕਾਂਗਰਸ ਵਿੱਚ ਮਿਲੇ ਅਹੁਦਿਆਂ ਦੇ ਲਈ ਪਾਰਟੀ ਨੂੰ ਕਿੰਨੇ ਪੈਸੇ ਦਿੱਤੇ।
जब वो कांग्रेस में आए थे बीजेपी से और उसके बाद उनको मिनिस्टर बनाया गया, वो पहले वो बताएं कि मिनिस्टर बनने के लिए नंबर 2 मिनिस्टर बनाया, चीफ मिनिस्टर से जो नेक्स्ट होता है कितने पैसे दिए। उसके बाद उनको पीसीसी का प्रेसिडेंट बनाया, कितने पैसे दिए। हम सब भी उनके साथ चले, उनके साथ रहे। तो जो चीफ मिनिस्टर होता है वो जब पार्टी प्रेसिडेंट होता है वो पार्टी प्रेसिडेंट के नीचे रहता है। पार्टी जो सुप्रीम है और नेक्स्ट जो है पार्टी में जब बात होती है तो वो चीफ मिनिस्टर आता है। तो वो बताए कि पीसीसी प्रेसिडेंट बनने के लिए नवजोत कौर जी मेरी बहन के कितने पैसे दिए। 3.5 साल पंजाब का कांग्रेसी वर्कर डंडे खा रहा है, उनके तशद्दुद सह रहा है। 3.5 साल आप बोले नहीं। अब जब इलेक्शन ईयर स्टार्ट हो गया तो इन्होंने ये काम स्टार्ट कर दिया।
ਨਵਜੋਤ ਕੌਰ ਸਿੱਧੂ ਨੇ ਆਪਣੇ ਬਿਆਨ ਤੋਂ ਕੀਤਾ ਕਿਨਾਰਾ, ਕਿਹਾ ਕਿ ਕਾਂਗਰਸ ਪਾਰਟੀ ਨੇ ਉਹਨਾਂ ਤੋਂ ਕਦੇ ਵੀ ਨਹੀਂ ਮੰਗੇ ਪੈਸੇ ਤੇ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਕੀਤਾ ਗਿਆ ਪੇਸ਼। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਾਕਿਸਤਾਨ ਤੋਂ ਸਰਹੱਦ ਰਾਹੀਂ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਮਾਡਿਊਲ ਦਾ ਕੀਤਾ ਪਰਦਾਫਾਸ਼, ਇੱਕ ਨਾਬਾਲਗ ਸਮੇਤ 6 ਕਾਰਕੁਨਾਂ ਨੂੰ ਕੀਤਾ ਗ੍ਰਿਫਤਾਰ ਤੇ ਕਬਜ਼ੇ ਦੇ ਵਿੱਚੋਂ ਬਰਾਮਦ ਕੀਤੇ 6 ਪਿਸਤੌਲ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਮੰਗੀ ਮੁਆਫੀ। ਦੱਖਣ ਭਾਰਤ ਵਿੱਚ ਹੋਏ ਇੱਕ ਸਮਾਗਮ ਦੌਰਾਨ ਸਿੱਖ ਫਲਸਫੇ ਨੂੰ ਰਲਗੱਡ ਕਰਨ ਦਾ ਦੱਸਿਆ ਜਾ ਰਿਹਾ ਮਾਮਲਾ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੂੰ ਤਨਖਾਹੀਆ ਦਿੱਤਾ ਗਿਆ ਕਰਾਰ। ਸਾਲ 2024 ਦੇ ਵਿੱਚ ਪੰਥਕ ਹਸਤੀਆਂ ਖਿਲਾਫ ਮਾੜੀ ਸ਼ਬਦਾਵਲੀ ਵਰਤਣ ਦਾ ਇਲਜ਼ਾਮ।
ਮਾਛੀਵਾੜਾ ਵਿਖੇ ਬੱਸ ਸਟੈਂਡ ਦੇ ਕੋਲ ਬਣੇ ਇੱਕ ਢਾਬਾ ਮਾਲਕ ਵੱਲੋਂ ਆਪਣੇ ਆਪ ਨੂੰ ਫਾਹਾ ਲਗਾ ਕੇ ਕੀਤੀ ਗਈ ਖੁਦਕੁਸ਼ੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਕੀਤੀ ਸ਼ੁਰੂ।
ਇਹਦਾ ਨਾਮ ਅਮਰਜੀਤ ਸਿੰਘ ਆ ਜੀ, ਸਨ of Prem Singh. ਇਹਦੀ ਉਮਰ ਹੈਗੀ ਆ 42 43 ਸਾਲ ਤੇ ਅੱਜ ਮਾਰਨਿੰਗ ਹੀ ਸਾਨੂੰ ਇਤਲਾਹ ਹੋਈ ਸੀ, ਅਸੀਂ ਉੱਥੇ ਪਹੁੰਚੇ। ਇਹਦੀ ਜਿਹੜੀ ਲਾਸ਼, ਡੈੱਡ ਬੋਡੀ ਜਿਹਨੂੰ ਕਹਿੰਦੇ ਆ, ਉਹ ਰੱਸੀ ਨਾਲ ਲਮਕਦੀ ਸੀ, ਇਹਦੀ ਜੀਭ ਬਾਹਰ ਸੀ ਤੇ ਆਲੇ ਦੁਆਲੇ ਅਸੀਂ ਜਾਂਚ ਕਰੀ ਆ ਤੇ ਸਾਨੂੰ ਕੁਛ ਜਾਂ ਸੁਸਾਈਡ ਨੋਟ ਵਗੈਰਾ ਤਾਂ ਉੱਥੋਂ ਕੁਛ ਮਿਲਿਆ ਨਹੀਂ।
ਕੀ ਕਾਰਨ ਦੱਸਦੇ ਵੀ ਸੁਸਾਈਡ ਕੀਤਾ ਕਿਉਂ, ਕੁਝ ਪਤਾ ਲੱਗਿਆ ਜੀ?
ਅਜੇ ਮੁੱਢਲੀ ਜਾਂਚ ਤੋਂ ਤਾਂ ਅਜੇ ਕੁਛ ਨਹੀਂ ਸਾਹਮਣੇ ਆਇਆ ਜੀ ਵੀ ਕਿਉਂ ਕੀਤਾ ਜਾਂ ਕੀ ਕਾਰਨ ਸੀ ਜਾਂ ਕੋਈ ਇਹਨੂੰ ਪਰੇਸ਼ਾਨੀ ਸੀ। ਇਹਦੀ ਡੈੱਡ ਬੋਡੀ ਪੋਸਟਮਾਰਟਮ ਲਈ ਉੱਥੇ ਮੋਰਚਰੀ ਹਾਲ 'ਚ ਰੱਖ ਦਿੱਤੀ ਆ। ਅੱਗੇ ਅਸੀਂ ਕੈਮਰੇ ਕੂਮਰੇ ਵੀ ਦੇਖਦੇ ਹਾਂ, ਕੋਈ ਇਦਾਂ ਦੀ ਹੋਈ ਜਾਂ ਤੁਹਾਡੇ ਨਾਲ।
ਵੀ ਇਕੱਲਾ ਰਹਿੰਦਾ ਸੀ, ਇਕੱਲਾ ਪਰਦਾ ਸ਼ਿਕਾਰ ਕਰਕੇ ਵੀ ਇਹ ਮਾਮਲਾ ਆ ਸਕਦਾ ਸਾਹਮਣੇ?
ਇਹ ਇਕੱਲਾ ਹੀ ਸੀ ਜੀ, ਇਹਦੇ ਫਾਦਰ ਤੇ ਮਦਰ ਦੀ ਡੈਥ ਹੋਈ ਹੋਈ ਆ। ਪਰਿਵਾਰਕ ਵਿੱਚ ਇਕੱਲਾ ਹੀ ਸੀ ਮੈਂਬਰ ਸੀ ਘਰ 'ਚ।
ਲੁਧਿਆਣਾ ਵਿਖੇ ਇੱਕ ਭਿਆਨਕ ਕਾਰ ਹਾਦਸੇ ਦੌਰਾਨ ਦੋ ਲੜਕੀਆਂ ਸਮੇਤ ਪੰਜ ਲੋਕਾਂ ਦੀ ਹੋਈ ਮੌਤ। ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਕੀਤੀ ਸ਼ੁਰੂ। ਤਾਂ ਇਹ ਸੀ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।